ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਈ ਲਵ you ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ pappu deol ਕਚੀਚੀਆਂ ਵਾਲਾ, ਤੇ ਤੁਹਾਨੂੰ ਪਤਾ ਹੀ ਹੈ ਕਿ ਮੈਂ ਦੋ ਹਫ਼ਤਿਆਂ ਬਾਅਦ ਨਵੇਂ ਤੋਂ ਨਵਾਂ ਮਸ਼ਹੂਰ singer ਲੈ ਕੇ ਆਉਣਾ ਜੀ। ਅੱਜ ਮੇਰੇ ਨਾਲ ਮੇਰੀ ਭੈਣ ਆ ਜੀ Rupinder randhawa, ਜਿਸ ਦੇ ਹੁਣ ਤੱਕ ਬਹੁਤ ਹੀ ਸੁਪਰ ਹਿੱਟ ਗੀਤ ਰਹੇ ਨੇ, ਤੇ ਇਹਨਾਂ ਦੇ ਗੀਤ ਜਿੰਨੇ ਸਾਰੇ ਗੀਤ ਸੁਣੋ, ਮੈਂ ਜਿੰਨੇ ਵੀ ਗੀਤ ਸੁਣੇ ਮੈਨੂੰ ਬਹੁਤ ਵਧੀਆ ਲੱਗਿਆ। ਤੁਹਾਨੂੰ ਪਤਾ ਮੈਂ ਉਸ singer ਦੀ ਵੀਡੀਓਗ੍ਰਾਫੀ ਲੈਣਾ ਹੁੰਦਾ ਜੋ ਵਧੀਆ ਗਾਉਂਦੇ ਆ ਤੇ ਜਿਨ੍ਹਾਂ ਦੀ ਵਧੀਆ ਆਵਾਜ਼ ਹੁੰਦੀ ਆ, ਠੀਕ ਹੈ ਜੀ। ਇਹਨਾਂ ਦੇ ਜਿੰਨੇ ਵੀ ਗਾਣੇ ਆ ਸਾਰੇ ਸੁਪਰ ਹਿੱਟ ਰਹੇ ਆ। ਬਾਕੀ ਜੀ ਪਰਿਵਾਰਕ ਬੈਠ ਕੇ ਜਿਵੇਂ ਮਰਜ਼ੀ ਸੁਣ ਲਓ, ਲੈ ਮੇਰਾ ਵਾਅਦਾ ਤੁਸੀਂ ਇੱਕ ਵਾਰ ਸੁਣ ਕੇ ਦੇਖ ਲਓ ਸਰਚ ਕਰਕੇ Rupinder randhawa. ਜੇ ਤੁਹਾਨੂੰ ਇੱਕ ਵੀ ਗੀਤ ਬੇਕਾਰ ਲੱਗਿਆ ਤਾਂ ਮੈਂ ਆਪਣਾ ਚੈਨਲ ਡਿਲੀਟ ਕਰ ਦੂੰ, ਠੀਕ ਹੈ ਜੀ। ਤੇ ਸੋ ਮੈਂ ਕੱਟੜ ਫੈਨ Sidhu moose Wala ਦਾ ਜੀ। ਅੱਜ ਮੈਂ ਵੀਡੀਓਗ੍ਰਾਫੀ ਲੈ ਕੇ ਆਇਆ, ਤੇ ਮੇਰੀ ਇੱਕ ਬੇਨਤੀ ਆ, ਜਿਹੜੇ ਮੇਰੇ ਨਾਲ ਨਵੇਂ ਜੁੜੇ ਆ ਮੇਰੇ ਵੀਰ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਇੱਕ ਵੀਡੀਓ ਨੂੰ ਲਾਇਕ ਜ਼ਰੂਰ ਕਰਨ, ਕਿਉਂਕਿ ਇੱਕ ਲਾਇਕ ਤੇ ਵੀਡੀਓ ਸ਼ੇਅਰ ਹੀ ਮੇਰੀ ਮਿਹਨਤ ਦਾ ਫਲ ਹੁੰਦਾ ਵੀਰ, ਠੀਕ ਹੈ ਜੀ। ਤੇ ਸੋ ਮੈਨੂੰ ਜੋ ਅਨਲਾਈਕ ਕਰਦੇ ਜਾਂ ਗਲਤ ਕਮੈਂਟ ਕਰਦੇ ਆ, ਪਲੀਜ਼ ਅੱਜ ਗਲਤ ਕਮੈਂਟ ਨਾ ਕਰਨ ਪਲੀਜ਼, ਕਿਉਂਕਿ ਇਹ ਆਪਣੀ ਭੈਣ ਆ ਨਾ, ਧੀਆਂ ਭੈਣਾਂ ਸਾਂਝੀ ਹੁੰਦੀ ਆ, ਮੈਨੂੰ ਕੋਈ ਇਤਰਾਜ਼ ਨਹੀਂ। ਅੱਜ ਮੇਰੇ ਨਾਲ ਮੇਰੀ ਭੈਣ ਆ Rupinder randhawa. ਲਓ ਜੀ, ਤੁਹਾਡੀ ਜਾਣ ਪਹਿਚਾਣ ਕਰਾਉਣਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Rupinder randhawa. ਮੇਰੇ ਹੁਣ ਤੱਕ YouTube ਤੇ ਬਹੁਤ ਸਾਰੇ ਗੀਤ ਆ ਚੁੱਕੇ ਹਨ ਤੇ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਜੀ, ਉਸ ਲਈ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, thank you Rupinder ਭੈਣ ਜੀ। ਤੁਸੀਂ ਮੈਨੂੰ ਪਹਿਲਾਂ ਤਾਂ ਇਹ ਦੱਸੋ, ਤੁਹਾਡਾ ਜਿਹੜਾ ਇੱਕ ਸਭ ਤੋਂ ਵੱਧ ਫੇਮਸ ਗੀਤ ਉਹ ਸੀ ਚਿੱਟਾ, ਤੁਸੀਂ ਉਹ ਲਿਖਿਆ ਸੀ, ਕਿਉਂਕਿ ਅੱਜ ਕੱਲ੍ਹ ਤੁਸੀਂ ਮੁੰਡੇ ਦੇਖ ਰਹੇ ਆ, ਵੈਸੇ ਤਾਂ ਅੱਜ ਕੱਲ੍ਹ ਦੇ ਕਲਾਕਾਰ ਮੈਂ ਕਹਿੰਦਾ ਨਹੀਂ ਜ਼ਿਆਦਾਤਰ ਗੰਦ ਹੀ ਲਿਖਦੇ ਆ ਨਾ, ਤੇ ਉਹ ਪਲੀਜ਼ ਕੋਈ ਦੋ ਟਾਈਟਲ ਸੁਣਾਓ ਜੀ ਉਹਦੇ।
ਚਿੱਟਿਆ ਵੇ ਤੂੰ ਤਾਂ ਬਸ ਚਿੱਟਾ ਬਣ ਬਹਿ ਗਿਆ, ਰੰਗਲੇ ਪੰਜਾਬ ਦੇ ਤੂੰ ਰੰਗ ਕਿੰਨੇ ਲੈ ਗਿਆ। ਚਿੱਟਿਆ ਵੇ ਤੂੰ ਤਾਂ ਬਸ ਚਿੱਟਾ ਬਣ ਬਹਿ ਗਿਆ, ਰੰਗਲੇ ਪੰਜਾਬ ਦੇ ਤੂੰ ਰੰਗ ਕਿੰਨੇ ਲੈ ਗਿਆ। ਕਿੰਨੀਆਂ ਸੁਹਾਗਣਾਂ ਤੈਂ ਦੁੱਖਾਂ ਵਿੱਚ ਪਾਤੀਆਂ, ਚਿੱਟਿਆ ਵੇ ਚਿੱਟੀਆਂ ਤੂੰ ਚੁੰਨੀਆਂ ਦਵਾਤੀਆਂ, ਸਿਰਾਂ ਉੱਤੇ ਚਿੱਟੀਆਂ ਤੂੰ ਚੁੰਨੀਆਂ ਦਵਾਤੀਆਂ। ਮਾਵਾਂ ਕੋਲੋਂ ਪੁੱਤ ਖੋਲੇ, ਭੈਣਾਂ ਕੋਲੋਂ ਵੀਰ ਵੇ, ਮਾਪਿਆਂ ਦੇ ਰੁਲਦੇ ਨੇ ਬੁੱਢੜੇ ਸਰੀਰ ਵੇ। ਮਾਵਾਂ ਕੋਲੋਂ ਪੁੱਤ ਖੋਲੇ, ਭੈਣਾਂ ਕੋਲੋਂ ਵੀਰ ਵੇ, ਮਾਪਿਆਂ ਦੇ ਰੁਲਦੇ ਨੇ ਬੁੱਢੜੇ ਸਰੀਰ ਵੇ। ਕਿੰਨੀਆਂ ਤੂੰ ਜਾਨਾਂ ਨੀਂਦ ਸਦਾ ਦੀ ਸਵਾਤੀਆਂ, ਚਿੱਟਿਆ ਵੇ ਚਿੱਟੀਆਂ ਤੂੰ ਚੁੰਨੀਆਂ ਦਵਾਤੀਆਂ, ਸਿਰਾਂ ਉੱਤੇ ਚਿੱਟੀਆਂ ਤੂੰ ਚੁੰਨੀਆਂ ਦਵਾਤੀਆਂ।
Thank you.
ਹਾਂਜੀ, ਇਹ ਹੁੰਦਾ ਗੀਤ, ਤੇ ਕਮੈਂਟ ਜ਼ਰੂਰ ਕਰਨਾ, ਦੱਸਣਾ ਕਿਵੇਂ ਗਾਇਆ ਮੇਰੀ ਭੈਣ ਨੇ। ਤੇ ਮੈਂ ਇੱਕ ਵਾਰੀ ਫਿਰ ਕਹਿਣਾ ਵੀਰ, ਮੇਰੇ ਨਾਲ ਸਿੰਗ singer ਕੰਟੈਕਟ ਕਰਨਾ ਆਪਣੇ interview ਦੇਣ ਲਈ, ਮੇਰਾ ਨੰਬਰ ਆ ਉਹੀ ਇਕਾਨਵੇਂ ਇੱਕ ਸੌ ਸਤਵੰਜਾ ਅਠਾਸੀ ਜ਼ੀਰੋ ਤਰਵੰਜਾ। ਤੇ ਇਸ ਭੈਣ ਦਾ ਵੀ ਚੈਨਲ ਬਣਿਆ ਹੋਇਆ YouTube 'ਤੇ ਰ- Rupinder Randhawa, ਤੇ ਉਸ ਨੂੰ ਵੀ ਫੋਲੋ ਕਰਨਾ ਤੇ ਲਾਇਕ ਕਮੈਂਟ ਕਰਨਾ। ਤੇ ਇੱਕ ਇਹਨਾਂ ਦਾ ਨਵਾਂ ਗਾਣਾ ਆਇਆ ਧਾਰਮਿਕ, ਤੇ ਹੋਰ ਵੀ ਬਹੁਤ ਸਾਰੇ ਗਾਣੇ ਆ ਰਹੇ ਜਿਨ੍ਹਾਂ ਵਿੱਚ ਮੈਂ ਵੀ ਕੰਮ ਕੀਤਾ। ਤੇ ਭੈਣ ਦੇ ਜਿੰਨੇ ਵੀ ਗਾਣੇ ਸੁਣੋਗੇ ਸਾਰੇ ਹੀ ਵਧੀਆ ਗੀਤ ਨੇ, ਕੋਈ ਗੀਤ ਮਾੜਾ ਨਹੀਂ, ਜਿੱਥੇ ਮਰਜ਼ੀ ਬਹਿ ਕੇ ਆਪਾਂ ਸੁਣ ਸਕਦੇ ਹਾਂ। ਨਿੱਕੀ ਜਿਹੀ ਮੇਰੀ ਭੈਣ ਆ, ਪਲੱਸ ਟੂ ਕਲਾਸ ਕਰ ਰਹੀ ਹੈ ਇਸ ਟਾਈਮ, ਤੇ ਦੇਖੋ ਨਿੱਕੀ ਜਿਹੀ ਕੁੜੀ ਦੇ ਕਿੰਨੇ ਸੋਹਣੇ ਗੀਤ ਗਾਉਂਦੇ, ਕਿੰਨੀ ਸੋਹਣੀ ਆਵਾਜ਼ ਆ। ਤੇ ਸੋ ਮੇਰੀ ਪਲੀਜ਼ ਤੁਹਾਡਾ ਫਰਜ਼ ਬਣਦਾ ਗਾ ਕਿ ਵੀ ਅਜਿਹੇ ਸਿੰਗਰਾਂ ਦੀ ਸਪੋਰਟ ਕੀਤੀ ਜਾਵੇ ਜਿਨ੍ਹਾਂ 'ਚ ਟੈਲੈਂਟ ਆ ਕੋਈ ਹੈ ਨਾ, ਉਹਨਾਂ ਦੀ ਸਪੋਰਟ ਨਾ ਕਰੋ। ਹੁਣ ਜੇ ਮੈਂ ਲਾ ਲਾ, ਮੇਰੇ 'ਚ ਤਾਂ ਕੋਈ ਟੈਲੈਂਟ ਨਹੀਂ, ਮੇਰੀ ਬੇਸ਼ੱਕ ਨਾ ਸਪੋਰਟ ਕਰੋ, ਪਰ ਆਪਣੀ ਭੈਣ ਜ਼ਰੂਰ ਕਰੋ। ਤੇ ਇੱਕ ਭੈਣ ਜੀ, ਤੁਸੀਂ ਮੈਨੂੰ ਥੋੜ੍ਹਾ ਧੀ ਦੀ ਪੁਕਾਰ ਗਾਣਾ ਆਇਆ ਸੀ, ਉਹਦਾ ਕੋਈ ਸਤਾਈ ਅੰਤਰਾ ਸੁਣਾ ਦਿਓ ਭੈਣ ਜੀ।
ਹਾਂਜੀ। ਸੋਚ ਸੋਚ ਕੇ ਡਰਦਾ ਰਹਿੰਦਾ, ਸੋਚ ਸੋਚ ਕੇ ਡਰਦਾ ਰਹਿੰਦਾ ਮੇਰਾ ਦਿਲ ਕਮਜ਼ੋਰ, ਧੀਏ ਨੀ ਤੈਨੂੰ ਲੈ ਜਾਣਾ, ਲੈ ਜਾਣਾ ਕਿਸੇ ਹੋਰ, ਧੀਏ ਨੀ ਤੈਨੂੰ ਲੈ ਜਾਣਾ, ਲੈ ਜਾਣਾ ਕਿਸੇ ਹੋਰ। ਕਿੰਨੀ ਸੋਹਣੀ ਲੱਗਦੀ ਏ ਤੂੰ ਪੜ੍ਹਦੀ ਲਿਖਦੀ ਗਾਉਂਦੀ, ਪੜ੍ਹਦੀ ਲਿਖਦੀ ਗਾਉਂਦੀ, ਪੜ੍ਹਦੀ ਲਿਖਦੀ ਗਾਉਂਦੀ। ਆਖਰ ਇੱਕ ਦਿਨ ਐਸਾ ਆਊ, ਇਹੀ ਗੱਲ ਰਵਾਉਂਦੀ, ਇਹੀ ਗੱਲ ਰਵਾਉਂਦੀ, ਇਹੀ ਗੱਲ ਰਵਾਉਂਦੀ। ਲਾਡਾਂ ਦੇ ਨਾਲ ਪਾਲੀਏ ਤੈਨੂੰ, ਚਾਵਾਂ ਦੇ ਨਾਲ ਪਾਲੀਏ ਤੈਨੂੰ, ਹੱਥੀਂ ਦੇਣਾ ਤੋਰ, ਧੀਏ ਨੀ ਤੈਨੂੰ ਲੈ ਜਾਣਾ, ਲੈ ਜਾਣਾ ਕਿਸੇ ਹੋਰ, ਧੀਏ ਨੀ ਤੈਨੂੰ ਲੈ ਜਾਣਾ, ਲੈ ਜਾਣਾ ਕਿਸੇ ਹੋਰ। Thank you.
ਬਹੁਤ ਵਧੀਆ ਭੈਣ ਜੀ। ਭੈਣ ਜੀ, ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਤੁਹਾ- ਤੁਹਾਨੂੰ ਸਭ ਤੋਂ ਫੇਵਰੇਟ singer ਕਿਹੜਾ ਤੁਹਾਡਾ, ਜਿਸ ਨੂੰ ਤੁਸੀਂ ਸਭ ਤੋਂ ਵੱਧ ਪਸੰਦ ਕਰਦੇ ਹੋ, ਸਭ ਤੋਂ ਵੱਧ ਗਾਣੇ ਸੁਣਦੇ ਹੋ ਜੀ?
ਮੈਂ ਸਰ Sidhu moose Wala ਜੀ ਦੇ ਕਾਫੀ ਗੀਤ ਸੁਣਦੀ ਹਾਂ ਤੇ ਮੈਨੂੰ ਵਧੀਆ ਲੱਗਦਾ।
ਹਾਂਜੀ, ਦੇਖੋ Sidhu moose Wala ਦੇ ਤੁਸੀਂ ਪਲੀਜ਼ ਇੱਕ ਮੇਰੀ ਬੇਨਤੀ ਹੈ, Sidhu ਮੂਸੇ ਤੱਕ ਵੀਡੀਓ ਭਜਾ ਦਿਓ, ਭੈਣ ਬਹੁਤ ਕੱਟੜ ਫੈਨ ਆ ਮੇਰੇ ਵਾਂਗੂ। ਤੇ ਨੰਬਰ ਦੋ ਤੇ ਭੈਣ ਜੀ, ਇੱਕ ਤੁਹਾਡਾ ਮਾਤਾ ਗੁਜਰੀ ਗੀਤ ਆ, ਉਹ ਵੀ ਸੁਣਾਉਣਾ। ਤੇ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਸਟੱਡੀ ਕਿੱਥੋਂ ਤੱਕ ਕੀਤੀ ਹੈ ਤੇ ਹੁਣ ਕਿਹੜੀ ਸਟੱਡੀ ਕਰ ਰਹੇ ਹੋ ਜੀ?
ਮੈਂ ਸਰ ਹੁਣ ਪਲੱਸ ਟੂ ਕਰ ਰਹੀ ਹਾਂ ਜੀ, ਸ਼ਹੀਦ ਭਗਤ ਸਿੰਘ ਮੈਮੋਰੀਅਲ ਸਕੂਲ ਮਲਕਾਣਾ 'ਚ।
Thank you ਭੈਣ ਜੀ। ਤੁਹਾਡੇ ਸਭ ਤੋਂ ਵੱਧ ਕਿਸ ਨੇ ਗੀਤ ਦਿੱਤੇ, ਤੁਸੀਂ ਕਿਸੇ ਦੇ ਗੀਤ ਲਿਖੇ ਗਾਉਣੇ ਜੀ?
ਮੇਰੇ ਤਾਇਆ ਜੀ ਦੇ ਗੁਰਸੇਵਕ ਰੰਧਾਵਾ ਜੀ ਦੇ ਲਿਖੇ ਹੋਏ ਗੀਤ ਹੀ ਗਾਉਂਦੀ।
ਹਾਂਜੀ, ਉਹਨਾਂ ਦਾ ਅ, ਕੋਈ ਇੱਕ ਹੋਰ ਗੀਤ, ਇੱਕ ਸਤਾਈ ਅੰਤਰਾ ਜੀ।
ਹਾਂਜੀ।
ਮਾਤਾ ਗੁਜਰੀ ਆਇਆ ਸੀ ਸ਼ਾਇਦ ਉਹਨਾਂ ਦਾ ਨਾ ਜੀ, ਉਹ ਸੁਣਾਓ ਜੀ।
ਹਾਂਜੀ।
ਦੋ ਪੈਰੇ ਸੁਣਾ ਦਿਓ, ਪੂਰੇ ਸੁਣਾ ਦਿਓ, ਕੋਈ ਚੱਕਰ ਨਹੀਂ, ਉਹ ਸਾਰੇ ਸੋਹਣਾ ਗੀਤ ਆ ਜੀ। ਕਿਉਂਕਿ ਤੁਹਾਨੂੰ ਪਤਾ ਵੀਰ ਅੱਜ ਕੱਲ੍ਹ ਗੰਦ ਹੀ ਪਾਉਂਦਾ ਜ਼ਿਆਦਾਤਰ, ਕਿਉਂਕਿ ਮੈਂ ਜ਼ਿਆਦਾਤਰ ਵੀਡੀਓ ਵੇਹਨਾ ਗਾ ਨਿਰਾ ਗੰਦ ਹੀ ਆ, ਆਪਾਂ ਪਰਿਵਾਰਕ ਬਹਿ ਕੇ ਨਹੀਂ ਸੁਣ ਸਕਦੇ ਹੁੰਦੇ ਹੈ ਨਾ। ਸੋ ਮੇਰੀ ਬੇਨਤੀ ਹੈ ਉਹਨਾਂ ਦੀ ਸਪੋਰਟ ਕਰਾ ਕਰੋ ਜੋ ਉਹਨਾਂ 'ਚ ਕੋਈ ਟੈਲੈਂਟ ਆ ਹੈ ਨਾ, ਉਹਨਾਂ ਸਿੰਗਰਾਂ ਦੀ ਸਪੋਰਟ ਨਾ ਕਰਾ ਕਰੋ ਜਿਹੜੇ ਗੰਦ ਜਿਹੜੇ ਗੰਦ ਪਾਉਂਦੀ ਆ, ਆਪਣੇ ਮਾਂ ਪਿਓ ਦਾ ਨਹੀਂ ਹੈ ਨਾ ਇੱਜ਼ਤਾਂ ਬਾਰੇ ਸੋਚਦੇ ਆ ਹੈ ਨਾ। ਅਤੇ ਉਹ ਮੈਂ ਤਾਂ ਕਹਿੰਦਾ ਨਹੀਂ ਵੀ ਇਹਨਾਂ ਸਿੰਗਰਾਂ ਦੀ ਸਪੋਰਟ ਕਰਨੀ ਚਾਹੀਦੀ ਆ, ਆਪਾਂ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ ਜੋ ਤਨੋਂ ਮਨੋਂ ਪਰਮਾਤਮਾ ਦੇ ਗਾਣੇ ਸੁਣਾਉਂਦੇ ਆ, ਪਰਿਵਾਰਕ ਬੈਠ ਕੇ ਬੈਠ ਕੇ ਸੁਣ ਸਕਦੇ ਆ ਅੱਜ ਇਹ ਗੀਤ ਹੁਣ ਹੈ ਨਾ। ਅਤੇ ਬਾਕੀ ਤੁਹਾਡਾ ਮਾਤਾ ਗੁਜਰੀ ਜੀ ਦਾ ਧਾਰਮਿਕ ਗੀਤ ਆ ਜੀ, ਪਲੀਜ਼ ਉਹ ਸੁਣਾਓ।
ਮਾਂ ਗੁਜਰੀ ਪੋਤਿਆਂ ਨੂੰ ਕੁੱਟ-ਕੁੱਟ ਸੀਨੇ ਦੇ ਨਾਲ ਲਾਇਆ, ਜਦ ਕਰਨ ਸ਼ਹੀਦ ਲਈ ਬੱਚੇ ਲੈਣ ਸਿਪਾਹੀ ਆਇਆ। ਦੱਸ ਕਿਹੜੀ ਦਾਦੀ ਨੂੰ ਹੁੰਦੇ ਨਹੀਂ ਪੋਤਿਆਂ ਦੇ ਝੋਰੇ, ਧੰਨ ਜਿਗਰਾ ਮਾਤਾ ਦਾ ਪੋਤੇ ਜਾਨ ਦੇਣ ਲਈ ਤੋਰੇ। ਧੰਨ ਮਾਤਾ ਗੁਜਰੀ ਨੇ ਲਾਲ ਸ਼ਹੀਦ ਹੋਣ ਲਈ ਤੋਰੇ। ਕੀ ਉਮਰ ਜਵਾਕਾਂ ਦੀ, ਕੀ ਉਮਰ ਜਵਾਕਾਂ ਦੀ, ਕੀ ਕੀ ਕਸ਼ਟ ਸਿਰਾਂ ਤੇ ਝੇਲੇ। ਜਦ ਉਮਰ ਖੇਡਣੇ ਦੀ ਪਰ ਉਹ ਨਾਲ ਮੌਤ ਦੇ ਖੇਲੇ। ਜਦ ਗੰਗੂ ਪਾਪੀ ਨੇ ਕੱਚੇ ਫੁੱਲ ਡਾਲੀ ਤੋਂ ਤੋੜੇ, ਧੰਨ ਜਿਗਰਾ ਮਾਤਾ ਦਾ ਪੋਤੇ ਜਾਨ ਦੇਣ ਲਈ ਤੋਰੇ। ਧੰਨਵਾਦ।
ਬਹੁਤ ਸੋਹਣਾ ਭੈਣ ਜੀ, ਬਹੁਤ ਸੋਹਣਾ। ਭੈਣ ਜੀ, ਤੁਸੀਂ ਮੈਨੂੰ ਇਹ ਦੱਸੋ, ਤੁਹਾਡੀ ਪਿੰਡ ਵਾਲੇ ਸਪੋਰਟ ਕਰ ਰਹੇ ਆ ਜਾਂ ਅਧਿਆਪਕ ਤੁਹਾਨੂੰ ਸਭ ਤੋਂ ਵੱਧ ਪਿਆਰਾ, ਹਰਮਨ ਪਿਆਰਾ ਅਧਿਆਪਕ ਕਿਹੜਾ ਜੀ?
ਮੈਨੂੰ ਵੈਸੇ ਮੇਰੇ ਸਾਰੇ ਅਧਿਆਪਕ ਹੀ ਬਹੁਤ ਵਧੀਆ ਲੱਗਦੇ ਆ ਅਤੇ ਸਾਰੇ ਬਹੁਤ ਸਪੋਰਟ ਕਰਦੇ ਆ।
ਤੁਹਾਡੇ ਪਿੰਡ ਵਾਲੇ ਜੀ?
ਸਾਡੇ ਪਿੰਡ ਵਾਲੇ ਵੀ ਬਹੁਤ ਸਪੋਰਟ ਕਰਦੇ।
ਹਾਂ ਭੈਣ ਜੀ, ਤੁਹਾਡਾ ਨਾ ਮੈਂ ਅਖਾੜਾ ਸੁਣਿਆ ਸੀਗਾ, ਮਹਿਤਾਬ ਕੌਰ ਅਤੇ ਉਹਨਾਂ ਪਿਆਰਾ ਤੁਹਾਡਾ ਅਖਾੜਾ ਸੀ ਜੋ ਕਿ ਬਹੁਤ ਹੀ ਸੋਹਣਾ, ਅਤੇ ਉਸ ਦਿਨ ਮੇਰਾ ਰੋਣ ਵੀ ਆ ਜਾਂਦਾ ਮੈਂ ਤੁਹਾਨੂੰ ਤੁਸੀਂ ਗਾਣਾ ਸੁਣਾਇਆ ਸੀ ਇੱਕ ਸਮੈਕਾ ਸੀਸੀਆਂ। ਸੋ ਤੁਸੀਂ ਵੀ ਦੋਸਤੋ ਦੇਖ ਸਕਦੇ ਹੋ ਮਹਿਤਾਬ ਕੌਰ ਅਤੇ ਉਹਨਾਂ ਤੋਂ ਭਰ ਕੇ Rupinder randhawa, ਅਤੇ ਸੋ ਇਹਨਾਂ ਦੇ ਚੈਨਲ 'ਤੇ ਵੀ ਬਹੁਤ ਸਾਰੇ ਗੀਤ ਆ ਇਹਨਾਂ ਦੇ ਭੈਣ ਜੀ ਦੇ। ਸੋ ਭੈਣ ਉਹ ਗੀਤ ਸੁਣਾ ਦਿਓ ਪਲੀਜ਼ ਮੈਨੂੰ, ਸਮੈਕਾਂ।
ਮੇਰੇ ਦੇਸ਼ ਦੀ ਜਵਾਨੀ ਖਾ ਗਏ ਗੋਲੀਆਂ, ਟੀਕੇ ਤੇ ਸਮੈਕ ਚੰਦਰੀ। ਮੇਰੇ ਦੇਸ਼ ਦੇ ਲੀਡਰਾਂ ਦੇ ਸਿਰ ਤੇ ਚੱਲਦੀ ਬਲੈਕ ਚੰਦਰੀ। ਮੇਰੇ ਦੇਸ਼ ਦੇ ਲੀਡਰਾਂ ਦੇ ਸਿਰ ਤੇ ਚੱਲਦੀ ਬਲੈਕ ਚੰਦਰੀ।
Thank you.
ਹਾਂ, ਬਹੁਤ ਸੋਹਣਾ ਭੈਣ, ਤੁਹਾਡੇ ਸਾਰੇ ਗੀਤ ਹੀ ਵਧੀਆ। ਪਰ ਵੀਰ ਇੱਕ ਵਾਰ ਮੈਂ ਫੇਰ ਕਹਿਣਾ, ਵੀਡੀਓ ਨੂੰ ਸ਼ੇਅਰ ਦੱਬ ਕੇ ਕਰਨਾ ਵੀਰ, ਕਿਉਂਕਿ ਮੈਂ ਬਹੁਤ ਹੀ ਛੇਤੀ ਦੁਬਾਰਾ ਫੇਰ ਭੈਣ ਦਾ ਗਾਣਾ ਆ ਰਿਹਾ, ਉਹਦੇ ਵਿੱਚ ਵੀ ਆ ਰਿਹਾ। ਤੇ ਤੁਹਾਨੂੰ ਮੈਂ ਹਰ ਦੋ ਹਫ਼ਤਿਆਂ ਬਾਅਦ ਕੋਈ ਨਾ ਕੋਈ ਨਵਾਂ ਪੰਜਾਬੀ ਮਸ਼ਹੂਰ singer ਮਿਲਾਉਂਦੇ ਰਹਿੰਦਾ। ਅੱਜ ਤਾਂ ਮੈਂ ਵੀ ਖੁਦ ਭਾਗਾਂ ਵਾਲਾ, ਅੱਜ ਤੁਹਾਨੂੰ ਮੈਂ ਉਹ ਭੈਣ ਮ- ਮਿਲਾਈ ਆ ਜਿਨ੍ਹਾਂ ਨੇ ਮਾਪਿਆਂ ਦੀ ਇੱਜ਼ਤ ਰੱਖੀ, ਤੇ ਜੋ ਕਿ ਪਲੱਸ ਟੂ ਨਿੱਕੀ ਜਿਹੀ ਕੁੜੀ ਆ, ਪਲੱਸ ਟੂ ਕਲਾਸ ਕਰ ਰਹੀ ਹੈ ਇਸ ਟਾਈਮ। ਤੇ ਤੁਸੀਂ ਆਪ ਹੀ ਦੇਖ ਲਓ ਹੈ ਨਾ, ਇੰਨੀ ਸੋਹਣੀ ਆਵਾਜ਼, ਇੰਨੀ ਸੁਰੀਲੀ ਆਵਾਜ਼ ਕੁੜੀ ਦੀ ਹੈ ਨਾ। ਫਰਜ਼ ਬਣਦਾ, ਆਪਣੀ ਭੈਣ ਆ ਨਾ, ਕਿਸੇ ਦੀ ਭੈਣ ਆ ਛੋਟੀ, ਕਿਸੇ ਦੀ ਵੱਡੀ ਭੈਣ ਆ ਨਾ, ਕਿਸੇ ਦੀ ਬੇਟੀ ਆ। ਸੋ ਮੇਰੀ ਇੱਕ ਬੇਨਤੀ ਆ, ਪਲੀਜ਼ ਕਿਸੇ ਨੇ ਗਲਤ ਕਮੈਂਟ ਨਹੀਂ ਕਰਨਾ ਪਲੀਜ਼ ਇਸ ਵਾਰ, ਕਿਉਂਕਿ ਦੇਖੋ ਆਪਣੇ ਵੀ ਘਰੇ ਭੈਣਾਂ, ਮੈਨੂੰ ਕੋਈ ਇਤਰਾਜ਼ ਨਹੀਂ, ਚਲੋ ਉਹ ਗੱਲ ਵੱਖਰੀ ਆ। ਜੇ ਤੁਸੀਂ ਤੁਹਾਡਾ ਫਿਰ ਵੀ ਦਿਲ ਕੀਤਾ ਗਲਤ ਕਮੈਂਟ ਕਰਨ ਨੂੰ, ਮੇਰੇ ਦੂਜੇ ਗਾਣੇ 'ਤੇ ਕਰ ਲਓ, ਪਰ ਪਲੀਜ਼ ਮੇਰੀ ਬੇਨਤੀ ਇਸ ਵਾਰ ਮੇਰੀ ਰੱਖ ਦੇਣਾ ਯਾਰ, ਕੁੜੀ ਆਪਣੇ ਪਿੰਡ ਦੀ ਹੈ ਨਾ। ਜੇ ਆਪਾਂ ਹੁਣ ਵੀ ਗਲਤ ਕਮੈਂਟ ਕਰਾਂਗੇ ਫਿਰ ਮੈਂ ਤਾਂ ਕਹਿੰਦਾ ਨਹੀਂ ਆਪਾਂ ਇਨਸਾਨ ਆ ਨਾ। ਤੇ ਸੋ ਭੈਣ ਜੀ, ਇੱਕ ਧੀ ਵਾਲਾ ਲਾਸਟ ਟਾਈਟਲ ਸੁਣਾਓ ਜੀ।
ਹਾਂਜੀ। ਸੁੱਖ ਨਾ ਕੋਈ ਪਾਵੇ ਕਦੇ ਕਿਸੇ ਨੂੰ ਉਜਾੜ ਕੇ, ਨਸ਼ਿਆਂ ਤੋਂ ਦੂਰ ਰਹੋ ਦਿਲ ਨੂੰ ਵਿਸਾਰ ਕੇ। ਸੁੱਖ ਨਾ ਕੋਈ ਪਾਵੇ ਕਦੇ ਕਿਸੇ ਨੂੰ ਉਜਾੜ ਕੇ, ਨਸ਼ਿਆਂ ਤੋਂ ਦੂਰ ਰਹੋ ਦਿਲ ਨੂੰ ਵਿਸਾਰ ਕੇ। ਰਜਿੰਦਰ ਰਣੀਕੇ ਗੱਲਾਂ ਸੱਚੀਆਂ ਸੁਣਾਤੀਆਂ, ਚਿੱਟਿਆ ਵੇ ਚਿੱਟੀਆਂ ਤੂੰ ਚੁੰਨੀਆਂ ਦਵਾਤੀਆਂ, ਸਿਰਾਂ ਉੱਤੇ ਚਿੱਟੀਆਂ ਤੂੰ ਚੁੰਨੀਆਂ ਦਵਾਤੀਆਂ, ਚਿੱਟਿਆ ਵੇ ਚਿੱਟੀਆਂ ਤੂੰ ਚੁੰਨੀਆਂ ਦਵਾਤੀਆਂ। Thank you.
ਹਾਂ ਭੈ ਹਾਂ ਵੀਰ ਜੀ, ਭੈਣ ਨੇ ਬਹੁਤ ਸੋਹਣਾ, ਕਿਉਂਕਿ ਜਿਨ੍ਹਾਂ ਦੇ ਪੁੱਤ ਮਰ ਜਾਂਦੇ ਚਿੱਟੇ ਦੇ ਨਸ਼ੇ, ਤੁਹਾਨੂੰ ਪਤਾ ਬਹੁਤ ਹੀ ਭੈੜਾ ਨਸ਼ਾ, ਉਹਨਾਂ ਨੂੰ ਪਤਾ ਮਾਵਾਂ ਦੇ ਅੱਜ ਕੀ ਬੀਤੂਗੀ। ਹੋ ਸਕਦਾ ਕਈ ਮੇਰੀਆਂ ਭੈਣਾਂ ਮਾਵਾਂ ਰੋ ਹੀ ਪੈਣ ਇਸ ਭੈਣ ਦਾ ਗਾਣਾ ਸੁਣ ਕੇ। ਸੋ ਮੇਰੀ ਤਾਂ ਇਹ ਦੁਆ ਭੈਣ ਤਰੱਕੀ ਕਰੇ, ਤੇ ਸੋ ਸਪੋਰਟ ਫੁੱਲ ਕਰਨੀ ਆ ਜਿੰਨੀ ਹੋ ਸਕਿਆ, ਜਿਸ ਨੇ ਵੀ ਵੀਡੀਓ ਦੇਖੂਗਾ ਨਾਲ ਦੀ ਨਾਲ ਸ਼ੇਅਰ ਕਰਨੀ ਹੈ ਵੀਰ, ਠੀਕ ਹੈ ਨਾ, ਜਿਸ ਕੋ ਕੋਈ ਵੀ, ਕਿਉਂਕਿ ਆਪਣਾ ਫਰਜ਼ ਬਣਦਾ ਆਪਾਂ ਇਸ ਭੈਣ ਨੂੰ ਅੱਗੇ ਲੈ ਕੇ ਜਾਈਏ। ਜੇ ਆਪਾਂ ਅੱਜ ਇਸ ਭੈਣ ਦੀ ਸਪੋਰਟ ਕਰਦੇ ਹਾਂ, ਕੱਲ੍ਹ ਨੂੰ ਆਪਾਂ ਨੂੰ ਇਹ ਤੋਂ ਵੀ ਵਧੀਆ ਵਧੀਆ ਗਾਣੇ ਆਉਣਗੇ ਨਾ ਮਾਰਕੀਟ 'ਚ। ਤੁਹਾਨੂੰ ਪਤਾ ਵੀਰ ਅੱਜ ਕੱਲ੍ਹ ਧਾਰਮਿਕ ਗੀਤ, ਪਰਿਵਾਰਕ ਬੈਠਣ ਵਾਲੇ ਗੀਤ ਬਹੁਤ ਹੀ ਜ਼ਿਆਦਾ ਘੱਟ ਆਉਂਦੇ, ਗੰਦ ਦਾ ਹਰ ਇੱਕ ਗੰਦ ਹੀ ਪਾ ਰਿਹਾ। ਸੋ ਸਪੋਰਟ ਕਰਨ ਦਾ ਆਪਣਾ ਫਰਜ਼, ਨਿੱਕੀ ਜਿਹੀ ਉਮਰ ਆ ਨਾ ਭੈਣ, ਪਲੀਜ਼ ਸਾਰਿਆਂ ਮੂਹਰੇ ਮੇਰੀ ਬੇਨਤੀ ਆ, ਤੇ ਇਸ ਵਾਰ ਨਾ ਦੱਬ ਗਏ, ਭੈਣ ਨੂੰ ਵੀ ਪਤਾ ਲੱਗੇ pappu deol ਨੇ interview ਲੈਤੀ ਸੀ ਤੇ ਮੈਨੂੰ ਵੀ ਦੋਸਤਾਂ ਨੇ ਅੱਗੋਂ ਬਹੁਤ ਸਾਰਾ ਪਿਆਰ ਦਿੱਤਾ। ਬਾਕੀ ਭੈਣ ਜੀ ਤੁਸੀਂ ਆਪਣੀ ਫੈਮਿਲੀ ਬਾਰੇ ਦੱਸੋ, ਤੁਸੀਂ ਕਿੰਨੇ ਭੈਣ ਭਰਾ ਤੇ ਆਪਣੇ ਪਰਿਵਾਰ ਬਾਰੇ ਪੂਰਾ।
ਮੇਰੇ ਇੱਕ ਵੱਡਾ ਭਰਾ ਹੈ, ਉਹ ਪਲੱਸ ਟੂ ਕਰ ਚੁੱਕੇ ਤੇ ਮੰਮੀ ਡੈਡੀ।
ਅੱਛਾ ਜੀ, ਤੁਹਾਡਾ ਤੁਸੀਂ ਕਦੋਂ ਕੁ ਗਾਉਣ ਲੱਗੇ ਜੀ ਗੀਤ ਜੀ, ਕਦੋਂ ਕਦੋਂ ਕੁ ਸ਼ੌਂਕ ਪਿਆ ਤੁਹਾਨੂੰ ਜੀ?
ਮੈਂ ਫੋਰਥ ਕਲਾਸ ਵਿੱਚ ਸਕੂਲ ਵਿੱਚ ਹੀ ਗਾਉਣਾ ਸ਼ੁਰੂ ਕੀਤਾ ਸੀ ਤੇ ਕੰਪੀਟੀਸ਼ਨਾਂ 'ਤੇ ਵੀ ਜਾਂਦੇ ਸੀ।
ਚਲੋ ਭੈਣ, ਜਿਹੜਾ ਤੁਸੀਂ ਸਭ ਤੋਂ ਪਹਿਲੀ ਵਾਰ ਗਾਣਾ ਸੁਣਾਇਆ ਸੀ ਤੇ ਪਲੀਜ਼ ਉਹ ਸੁਣਾ ਸਕਦੇ ਹੋ ਜੀ?
ਪਹਿਲੀ ਵਾਰ, ਸਭ ਤੋਂ ਪਹਿਲੀ ਵਾਰ ਜੀ।
ਜਿਹੜੇ ਛੋਟੇ ਹੁੰਦੇ ਨੇ।
ਹਾਂਜੀ ਹਾਂਜੀ, ਜਦੋਂ ਤੁਸੀਂ ਸਟਾਰਟ ਕੀਤਾ ਜੀ।
ਬਾਬਲ ਘਰ ਵਿੱਚ ਸੋਗ ਪੈ ਗਿਆ, ਜਿਵੇਂ ਮਰਗ ਦਾ ਭੋਗ ਪੈ ਗਿਆ। ਮੈਂ ਜੰਮੀ ਤਾਂ ਇੰਨਾ ਭੈੜਾ ਮੂੰਹ ਕਿਉਂ ਕੀਤਾ ਸਭ ਨੇ, ਜਿਹੜਾ ਘੱਲਦਾ ਮੁੰਡਿਆਂ ਨੂੰ ਮੈਨੂੰ ਵੀ ਘੱਲਿਆ ਉਸੇ ਰੱਬ ਨੇ। ਜਿਹੜਾ ਘੱਲਦਾ ਮੁੰਡਿਆਂ ਨੂੰ ਮੈਨੂੰ ਵੀ ਘੱਲਿਆ ਉਸੇ ਰੱਬ ਨੇ।
ਸੋ ਬਹੁਤ ਵਧੀਆ ਭੈਣ ਜੀ, ਮੈਂ ਹੁਣ ਤੱਕ ਇੰਨੀਆਂ ਇੰਟਰਵਿਊ ਲੈਤੀਆਂ, ਸਭ ਤੋਂ ਵਧੀਆ ਬਿਹਤਰ ਇਸ ਇੰਟਰਵਿਊ ਆ ਬਈ, ਇਸ ਨੂੰ ਦੱਬ ਕੇ ਪਿਆਰ ਕਰਨਾ। ਹੁਣ ਤੱਕ ਬਹੁਤ ਇੰਟਰਵਿਊ ਲੈ ਚੁੱਕਿਆ ਮੈਂ, ਤੇ ਨੈਕਸਟ ਇੰਟਰਵਿਊ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਜਾ ਜਾਂਦੇ ਜਾਂਦੇ ਮੈਂ ਕਹਿਣਾ ਚਾਹੂੰਗਾ, ਪਲੀਜ਼ ਵੀਡੀਓ ਨੂੰ ਸ਼ੇਅਰ ਕਰਨਾ, ਕਿਉਂਕਿ ਮੇਰੀ ਇੱਕ ਮਿਹਨਤ ਹੁੰਦਾ ਨਾ। ਬਾਕੀ ਦੇਖੋ, ਆਪਣੀ ਭੈਣ, ਕਿਸੇ ਦੀ ਭੈਣ ਆ, ਕਿਸੇ ਦੀ ਬੇਟੀ ਆ, ਆਪਣਾ ਫਰਜ਼ ਬਣਦਾ ਜੋ ਚੰਗਾ ਲਿਖਦੇ ਆ, ਚੰਗਾ ਗਾਉਂਦੇ ਆ, ਆਪਾਂ ਅੱਜ ਇਹਨਾਂ ਨੂੰ ਮੂਹਰੇ ਲੈ ਕੇ ਆਉਣਾ ਹੋ ਸਕਦਾ ਨਾ, ਕਿਉਂਕਿ ਇਸ ਤੋਂ ਬਾਅਦ ਸਾਨੂੰ ਪਤਾ ਵੀਰੇ ਹੋਰ ਹੀ ਗਾਣੇ ਆ ਰਹੇ, ਅੱਜ ਕੱਲ੍ਹ ਦਾ ਗੰਦ ਪਾ ਰਿਹਾ। ਸੋ ਮੇਰੀ ਬੇਸ਼ੱਕ ਨਾ ਸਪੋਰਟ ਕਰੋ, ਭੈਣ ਦੀ ਜ਼ਰੂਰ ਸਪੋਰਟ ਕਰੋ। ਇਹਦਾ ਚੈਨਲ ਆ, ਕੀ ਚੈਨਲ ਦਾ ਨੇਮ? Rupinder randhawa, ਉਹੀ ਨਹੀਂ?
ਰੁਪਿੰਦਰ, ਹਾਂਜੀ, Rupinder randhawa.
ਤੇ ਸੋ ਨਵਾਂ ਗੀਤ ਵੀ ਆ ਰਿਹਾ ਭੈਣ ਦਾ ਇੱਕ ਧਾਰਮਿਕ, ਤੇ ਦੂਸਰੇ ਗੀਤ ਵੀ ਆ ਰਿਹਾ, ਵੈਸੇ ਸਾਰੇ ਪਰਿਵਾਰਕ ਗੀਤ ਹੀ ਹੁੰਦੇ ਆ। ਸੋ ਸਪੋਰਟ ਕਰੋ ਭੈਣ ਦੀ। ਉਮੀਦ ਕਰਦਾ ਤੁਹਾਨੂੰ ਅੱਜ ਦੀ ਇੰਟਰਵਿਊ ਬਹੁਤ ਵਧੀਆ ਲੱਗੀ ਹੋਣੀ, ਤੇ ਮੈਂ ਇੱਕ ਵਾਰੀ ਦੁਬਾਰੇ ਫੇਰ ਇਸ ਭੈਣ ਕੋਲ ਦੁਬਾਰੇ ਆਉਂਗਾ ਇੰਟਰਵਿਊ, ਜਦੋਂ ਤੁਸੀਂ ਫੁੱਲ ਪਿਆਰ ਦਿੱਤਾ। ਸੋ ਜਾਂਦੇ ਜਾਂਦੇ ਮੈਂ ਕਹਿਣਾ ਚਾਹੂੰਗਾ, singer ਕੰਟੈਕਟ ਕਰਨ ਇਕਾਨਵੇਂ ਇੱਕ ਸੌ ਸਤਵੰਜਾ ਅਠਾਸੀ ਜ਼ੀਰੋ ਤਰਵੰਜਾ, ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ। ਤੇ ਜਾਂਦੇ ਜਾਂਦੇ ਭੈਣ ਜੀ ਤੁਸੀਂ ਗੀਤ ਸੁਣਾਓ ਜੀ ਚਿੱਟਾ ਜੀ।
ਸੁੱਖ ਨਾ ਕੋਈ ਪਾਵੇ ਕਦੇ ਕਿਸੇ ਨੂੰ ਉਜਾੜ ਕੇ, ਨਸ਼ਿਆਂ ਤੋਂ ਦੂਰ ਰਹੋ ਦਿਲ ਨੂੰ ਵਿਸਾਰ ਕੇ। ਸੁੱਖ ਨਾ ਕੋਈ ਪਾਵੇ ਕਦੇ ਕਿਸੇ ਨੂੰ ਉਜਾੜ ਕੇ, ਨਸ਼ਿਆਂ ਤੋਂ ਦੂਰ ਰਹੋ ਦਿਲ ਨੂੰ ਵਿਸਾਰ ਕੇ। ਰਜਿੰਦਰ ਰਣੀਕੇ ਗੱਲਾਂ ਸੱਚੀਆਂ ਸੁਣਾਤੀਆਂ, ਚਿੱਟਿਆ ਵੇ ਚਿੱਟੀਆਂ ਤੂੰ ਚੁੰਨੀਆਂ ਦਵਾਤੀਆਂ, ਸਿਰਾਂ ਉੱਤੇ ਚਿੱਟੀਆਂ ਤੂੰ ਚੁੰਨੀਆਂ ਦਵਾਤੀਆਂ, ਚਿੱਟਿਆ ਵੇ ਚਿੱਟੀਆਂ ਤੂੰ ਚੁੰਨੀਆਂ ਦਵਾਤੀਆਂ। Thank you ਜੀ।
ਸੋ ਬਹੁਤ ਵਧੀਆ। ਬਾਕੀ ਤੁਸੀਂ ਇਸ ਭੈਣ ਦੇ ਸਾਰੇ ਗੀਤਾਂ ਨੂੰ ਸੁਣਨਾ, ਇੱਕ ਵਾਰੀ ਜ਼ਰੂਰ ਸੁਣਨਾ। ਉਮੀਦ ਕਰਦਾ ਤੁਹਾਨੂੰ ਭੈਣ ਦੀ ਆਵਾਜ਼ ਵਧੀਆ ਲੱਗੀ ਹੋਣੀ, ਸਾਰੇ ਗੀਤ ਵਧੀਆ ਲੱਗੇ ਹੋਣੇ। ਚਲੋ ਦੋਸਤੋ, ਇੰਨੇ ਕਹਿੰਦਾ ਮੈਂ ਅਗਲੀ ਇੰਟਰਵਿਊ 'ਚ ਫੇਰ ਮਿਲਾਂਗਾ ਦੋ ਹਫ਼ਤੇ ਤਾਈਂ, ਤੇ ਮੈਂ ਆਵਾਂਗਾ। ਤੇ ਇੱਕ ਮੇਰਾ ਨਿਊ ਗੀਤ ਆ ਰਿਹਾ ਵੀਰੇ, ਤੇ ਸੋ ਸਪੋਰਟ ਕਰਨੀ ਆ। ਚਲੋ ਇੰਨੇ ਕਹਿੰਦਾ ਮੈਂ ਤੁਹਾਡਾ ਆਪਣਾ pappu deol। ਜੇ ਕੋਈ ਗਲਤੀ ਹੋ ਗਈ ਤਾਂ ਮਾਫੀ ਚਾਹੂੰ, ਪਰ ਪਲੀਜ਼ ਇਸ ਵਾਰ ਫੁੱਲ ਸਪੋਰਟ ਕਰਨੀ ਜੀ। ਸਤਿ ਸ਼੍ਰੀ ਅਕਾਲ ਜੀ।